Punjabi ਮਾਂ ਬੋਲੀ ਨੂੰ ਲੈ ਕੇ, gurmukhi ਭਾਸ਼ਾ ਨੂੰ ਲੈ ਕੇ ਇੱਕ ਨਿਵੇਕਲਾ ਲੰਗਰ ਜਿਹੜਾ ਹੈਗਾ guru gyan langar ਇਸ ਸ਼ਹੀਦੀ ਜੋੜ ਮੇਲੇ ਦੇ ਵਿੱਚ ਹਰ ਸਾਲ ਦੇਖਣ ਨੂੰ ਮਿਲਦਾ।
ਬਹੁਤੇ ਥਾਵਾਂ ਤੇ ਖਾਣ ਪੀਣ ਦੇ ਲੰਗਰ ਤੱਕ ਹੀ ਸੀਮਤ ਸੀਗਾ। ਅਸੀਂ ਕਿਹਾ ਵੀ ਆਪਾਂ ਆਪਣੇ ਇਤਿਹਾਸ ਨਾਲ, ਪੰਜਾਬੀ ਵਿਰਸੇ ਨਾਲ ਜੋੜਨ ਲਈ ਉਹਨਾਂ ਨੂੰ ਕੁਝ ਨਵਾਂ ਕਰੀਏ। ਫਿਰ ਅਸੀਂ ਇੱਥੇ ਗੇਮਾਂ ਦੇ ਰੂਪ ਦੇ ਵਿੱਚ ਬੱਚਿਆਂ ਨੂੰ ਸਿਖਾਉਣਾ ਸ਼ੁਰੂ ਕੀਤਾ, ਪੰਜਾਬੀ ਸਿਖਾਉਣੀ ਸ਼ੁਰੂ ਕੀਤੀ, ਇਤਿਹਾਸ ਤੇ ਗੁਰਬਾਣੀ ਨਾਲ ਜੋੜਨਾ ਸ਼ੁਰੂ ਕੀਤਾ ਜੀ। ਅਸੀਂ ਪੰਜ ਤੋਂ ਸੱਤ ਜਿਹੜੇ ਵਲੰਟੀਅਰਸ ਹੀ ਆ, ਉਹ ਅਸੀਂ ਸਾਰੇ ਗੌਰਮੈਂਟ ਜੋਬ ਕਰਦੇ ਹਾਂ ਅਤੇ ਇੱਕ ਸਾਡੇ ਭਾਜੀ ਨੇ, ਉਹ ਕਪੂਰਥਲੇ ਰੇਲ ਰੇਲ ਕੋਚ ਫੈਕਟਰੀ ਦੇ ਵਿੱਚ, ਉਹ ਹਰ ਸਾਲ ਇੱਥੇ ਸ ਇਸ ਮੌਕੇ ਦੌਰਾਨ ਆਉਂਦੇ ਨੇ।
ਵੀ ਇਹਦੇ ਵਿੱਚ ਨਾ ਗੁਰਬਾਣੀ, ਇਤਿਹਾਸ ਤੇ ਰਹਿਤ ਮਰਿਆਦਾ ਤੇ ਆਧਾਰਿਤ ਨੇ ਜਿਹੜੀਆਂ, ਉਹ ਇੱਕ ਐਕਟੀਵਿਟੀ ਗੇਮਸ ਬਣਾਈਆਂ ਨੇ ਸਾਡੀ ਸਾਰੀ ਟੀਮ ਵੱਲੋਂ ਰਲ ਕੇ। ਮਤਲਬ ਇੱਕ ਸ਼ੁਰੂਆਤ ਸਾਡੀ ਇੱਕ ਗੇਮ ਤੋਂ ਹੋਈ ਸੀ, ਪਰ ਇੱਕ ਗੇਮ ਤੋਂ ਬਾਅਦ ਹੈ ਜਿਹੜਾ ਉਹ ਜਿੰਨਾ ਜਿੰਨਾ ਸਾਨੂੰ ਰਿਸਪੌਂਸ ਮਿਲੇ ਤੇ ਹਰ ਸਾਲ ਅਸੀਂ ਫਿਰ ਨਵੀਂ ਨਵੀਆਂ ਗੇਮਾਂ ਅਸੀਂ ਉਹਦੇ 'ਚ ਬਣਾਉਣ ਲੱਗ ਗਏ।
ਬਹੁਤ ਸਾਰੇ ਬੱਚੇ ਅੱਜ ਕੱਲ੍ਹ ਹਿੰਦੀ ਦਾ ਰੁਝਾਨ ਜਾਂ ਇੰਗਲਿਸ਼ ਦਾ ਰੁਝਾਨ ਵੱਧਦਾ ਜਾ ਰਿਹਾ ਹੈ ਨਾ, ਕਨਵੈਂਟ ਸਕੂਲਾਂ ਕਰਕੇ ਉਹਨਾਂ ਦਾ ਰੁਝਾਨ ਉਵੇਂ ਹੋ ਹੋ ਰਿਹਾ।
ਕਨਵੈਂਟ ਸਕੂਲਾਂ ਕਰਕੇ।
ਦੇਖੋ, ਉਹ ਵੀ ਲੈਂਗੁਏਜ ਸਾਰੀ ਸਿੱਖਣੀ ਚਾਹੀਦੀ ਹੈ, ਪਰ ਜੋ ਆਪਣੀ ਸਟੇਟ ਦੀ ਭਾਸ਼ਾ ਉਹ ਸਭ ਤੋਂ ਪਹਿਲੇ ਹੈ ਜੀ।
Jagbani ਟੀਵੀ ਦੇਖ ਰਹੇ ਹੋ ਤੁਸੀਂ, ਤਾਂ ਲਗਾਤਾਰ ਸ਼ਹੀਦੀ ਜੋੜ ਮੇਲੇ ਤੋਂ ਤੁਹਾਨੂੰ ਵੱਖ-ਵੱਖ ਤਸਵੀਰਾਂ ਦਿਖਾ ਰਹੇ ਹਾਂ। ਇਸ ਵੇਲੇ ਅਸੀਂ ਮੌਜੂਦ ਹਾਂ ਇੱਕ ਅਨੋਖੇ ਲੰਗਰ ਦੇ ਵਿੱਚ। ਹਾਲਾਂਕਿ ਬਾਰਿਸ਼ ਦੇ ਚੱਲਦਿਆਂ ਥੋੜਾ ਪੈਕਅਪ ਹੋ ਰਿਹਾ ਹੈਗਾ, ਪਰ ਮੈਂ ਆਪਣੇ ਵੀਡੀਓ ਜਰਨਲਿਸਟ ਨੂੰ ਕਹਾਂਗਾ ਕਿ ਇਹ ਤਸਵੀਰਾਂ ਦਿਖਾਣ। ਪੰਜਾਬੀ ਪੜ੍ਹੋ, ਗੁਰਬਾਣੀ ਨਾਲ ਜੁੜੋ, ਬਾਣੀ, ਬਾਣੇ ਅਤੇ ਸ਼ਸਤਰਾਂ ਨਾਲ ਪਿਆਰ ਕਰਾਂਗੇ, ਆਪਣੇ ਜੀਵਨ ਵਿੱਚ ਰੋਜ਼ਾਨਾ ਸੁਧਾਰ ਕਰਾਂਗੇ। ਇਸ ਤਰੀਕੇ ਦੇ ਬੋਲ ਤੁਹਾਨੂੰ ਦਿਖਾਈ ਦੇ ਰਹੇ ਨੇ ਆਪਣੀ ਟੀਵੀ ਸਕਰੀਨ ਦੇ ਉੱਪਰ। punjabi ਮਾਂ ਬੋਲੀ ਨੂੰ ਲੈ ਕੇ, gurmukhi ਭਾਸ਼ਾ ਨੂੰ ਲੈ ਕੇ ਇੱਕ ਨਿਵੇਕਲਾ ਲੰਗਰ ਜਿਹੜਾ ਹੈਗਾ guru gyan langar ਇਸ ਸ਼ਹੀਦੀ ਜੋੜ ਮੇਲੇ ਦੇ ਵਿੱਚ ਹਰ ਸਾਲ ਦੇਖਣ ਨੂੰ ਮਿਲਦਾ। ਤਾਂ ਇਸ ਸੰਸਥਾ ਦੀ ਸ਼ੁਰੂਆਤ ਕਿਵੇਂ ਹੋਈ, ਇਸ ਦੇ ਵਿੱਚ ਕਿਹੜੇ-ਕਿਹੜੇ ਲੋਕ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਵੀਰ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈਗਾ ਜੀ ਜਸਕੰਵਰ ਸਿੰਘ।
ਜੀ।
ਤੇ ਹਾਂਜੀ, ਤੇ ਜਿਵੇਂ ਤੁਸੀਂ ਗੱਲ ਕਰ ਰਹੇ ਸੀ ਵੀ ਇਸ ਸੰਸਥਾ ਦੀ ਸ਼ੁਰੂਆਤ, ਇਹ ਸੰਸਥਾ ਦੀ ਸ਼ੁਰੂਆਤ ਖੰਨੇ ਤੋਂ ਮਿਸ਼ਨ ਚੜ੍ਹਦੀ ਕਲਾ ਰਜਿਸਟਰਡ ਦੇ ਨਾਮ 'ਤੇ ਹੋਈ ਸੀ ਅਤੇ ਫਿਰ ਅਸੀਂ ਇੱਥੇ ਸ਼ਹੀਦੀ ਜੋੜ ਮੇਲ 'ਚ ਪਹਿਲੇ ਆਉਂਦੇ ਸੀਗੇ ਅਤੇ ਅਸੀਂ ਦੇਖਿਆ ਵੀ ਅਸੀਂ ਬੱਚਿਆਂ ਨੂੰ ਮਤਲਬ ਕਿ ਕੀ ਦੇ ਸਕਦੇ ਹਾਂ, ਕਿਉਂਕਿ ਬਹੁਤੇ ਥਾਵਾਂ 'ਤੇ ਖਾਣ ਪੀਣ ਦੇ ਲੰਗਰ ਤੱਕ ਹੀ ਸੀਮਤ ਸੀਗਾ। ਅਸੀਂ ਕਿਹਾ ਵੀ ਆਪਾਂ ਆਪਣੇ ਇਤਿਹਾਸ ਨਾਲ, ਪੰਜਾਬੀ ਵਿਰਸੇ ਨਾਲ ਜੋੜਨ ਲਈ ਉਹਨਾਂ ਨੂੰ ਕੁਛ ਨਵਾਂ ਕਰੀਏ। ਫਿਰ ਅਸੀਂ ਇੱਥੇ ਗੇਮਾਂ ਦੇ ਰੂਪ ਦੇ ਵਿੱਚ ਬੱਚਿਆਂ ਨੂੰ ਸਿਖਾਉਣਾ ਸ਼ੁਰੂ ਕੀਤਾ, ਪੰਜਾਬੀ ਸਿਖਾਉਣੀ ਸ਼ੁਰੂ ਕੀਤੀ, ਇਤਿਹਾਸ ਅਤੇ ਗੁਰਬਾਣੀ ਨਾਲ ਜੋੜਨਾ ਸ਼ੁਰੂ ਕੀਤਾ ਜੀ। ਹਾਂਜੀ
ਜੀ, ਤੁਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ, ਸਾਰੇ ਸਰਕਾਰੀ ਮੁਲਾਜ਼ਮ ਹੋ, ਨਾਲ ਨਾਲ ਇਹ ਚਲਾਉਂਦੇ ਹੈਗੇ ਹੋ ਗੁਰੂ ਦਾ ਲੰਗਰ ਜਿਹੜਾ ਹੈ, ਗੁਰੂ ਦਾ ਗਿਆਨ ਲੰਗਰ।
ਹਾਂਜੀ ਬਹੁਤ ਜਿਹੜੇ ਸਾਡੇ ਨਾਲ ਘੱਟੋ ਘੱਟ ਜਿਹੜੇ ਸਾਡੇ ਮੇਨ ਮੈਂਬਰਸ ਨੇ, ਉਹਨਾਂ ਵਿੱਚੋਂ ਅਸੀਂ ਪੰਜ ਤੋਂ ਸੱਤ ਜਿਹੜੇ ਵਲੰਟੀਅਰਸ ਹੀ ਹਾਂ, ਉਹ ਅਸੀਂ ਸਾਰੇ ਗੌਰਮੈਂਟ ਜੋਬ ਕਰਦੇ ਹਾਂ ਅਤੇ ਇੱਕ ਸਾਡੇ ਭਾਜੀ ਨੇ, ਉਹ ਕਪੂਰਥਲੇ ਰੇਲ ਰੇਲ ਕੋਚ ਫੈਕਟਰੀ ਦੇ ਵਿੱਚ, ਉਹ ਹਰ ਸਾਲ ਇੱਥੇ ਸ ਇਸ ਮੌਕੇ ਦੌਰਾਨ ਆਉਂਦੇ ਨੇ ਅਤੇ ਕੁਛ ਬਿਜ਼ਨਸਮੈਨ ਵੀ ਹੈਗੇ ਨੇ ਜੀ ਸਾਡੇ।
ਤੇ ਕੀ ਨਾਮ ਹੈ ਜੀ ਤੁਹਾਡਾ? ਤੁਸੀਂ ਵੀ ਸਰਕਾਰੀ ਮਹਿਕਮੇ 'ਚ ਹੈਗੇ ਹੋ?
ਹਾਂਜੀ, ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ ਅਤੇ ਮੈਂ ਵੀ ਮਹਾਰਾਜ ਦੀ ਕਿਰਪਾ ਨਾਲ ਇਸ ਟੀਮ ਦਾ ਮੈਂਬਰ ਹੈਗਾ ਅਤੇ ਮੈਂ ਵੀ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਜੋਬ ਕਰਦਾ।
ਕਿਹੜੇ ਮਹਿਕਮੇ 'ਚ ਤੁਸੀਂ?
ਮੇਰੀ ਡਿਊਟੀ ਮਿਊਨਿਸਪਲ ਕਾਉਂਸਲ ਅਮਲੋਹ ਹੈ ਜੀ, ਇਹ ਵੀਰ ਜੀ ਦੀ ਖੰਨੇ ਡਿਊਟੀ ਹੈ ਇਹਨਾਂ ਦੀ।
ਅੱਛਾ, ਤੁਸੀਂ ਵੀ ਮਿਊਨਿਸਪਲ ਕਮੇਟੀ 'ਚ ਹੋ।
ਹਾਂਜੀ, ਮੈਂ ਵੀ ਮਿਊਨਸੀਪਲ ਕੌਂਸਲ ਖੰਨਾ ਦੇ ਵਿੱਚ ਹੀ ਹਾਂ।
ਅੱਛਾ, ਇਹ ਆਇਆ ਕਿਵੇਂ ਮਾਈਂਡ ਦੇ ਵਿੱਚ? ਅਸੀਂ ਹਰ ਸਾਲ ਦੇਖਦੇ ਹਾਂ ਨਵੇਂ-ਨਵੇਂ ਲੰਗਰ ਜਾਂ ਹਰ ਤਰੀਕੇ ਦਾ ਅਲੱਗ ਤਰੀਕੇ ਨਾਲ ਇਸ ਸਭਾ ਦੇ ਵਿੱਚ ਵੱਖ-ਵੱਖ ਵਿਲੱਖਣਤਾ ਦੇਖਣ ਨੂੰ ਮਿਲਦੀ ਹੈ, ਪਰ ਜਿਸ ਤਰੀਕੇ ਦੇ ਨਾਲ ਤੁਸੀਂ ਪੰਜਾਬੀ ਮਾਂ ਬੋਲੀ ਦੇ ਨਾਲ ਬੱਚਿਆਂ ਨੂੰ ਜੋੜਨ ਦਾ ਇਹ ਤਰੀਕਾ ਜਿਹੜਾ ਹੈਗਾ ਅਪਣਾਇਆ ਹੈਗਾ ਕਿ ਕਿਸ ਤਰੀਕੇ ਦੇ ਨਾਲ ਜੋੜਿਆ ਜਾ ਸਕੇ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਆਉਂਦੀ ਹੈਗੀ ਆ ਇੱਥੇ। ਹਾਲਾਂਕਿ ਬਾਰਿਸ਼ ਕਰਕੇ ਥੋੜ੍ਹਾ ਚਲੋ ਪੈਕਅਪ ਕਰ ਰਹੇ ਹੋ ਤੁਸੀਂ, ਕਿਸ ਤਰੀਕੇ ਦਾ ਟੈਸਟ ਲਿਆ ਜਾਂਦਾ ਜਾਂ ਬੱਚਿਆਂ ਨੂੰ ਕਿਸ ਤਰੀਕੇ ਦੇ ਗੇਮਸ ਖਿਡਵਾਈਆਂ ਜਾਂਦੀਆਂ ਨੇ ਜਾਂ ਕੀ ਕਰਵਾਇਆ ਜਾਂਦਾ ਇਸ?
ਇਹਦੇ ਵਿੱਚ ਬੇਸਿਕਲੀ ਕੀ ਹੈ ਵੀ ਇਹਦੇ ਵਿੱਚ ਨਾ ਗੁਰਬਾਣੀ, ਇਤਿਹਾਸ ਤੇ ਰਹਿਤ ਮਰਿਆਦਾ 'ਤੇ ਆਧਾਰਿਤ ਨੇ ਜਿਹੜੀਆਂ ਉਹ ਇੱਕ ਐਕਟੀਵਿਟੀ ਗੇਮਸ ਬਣਾਈਆਂ ਨੇ ਸਾਡੀ ਸਾਰੀ ਟੀਮ ਵੱਲੋਂ ਰਲ ਕੇ। ਮਤਲਬ ਇੱਕ ਸ਼ੁਰੂਆਤ ਸਾਡੀ ਇੱਕ ਗੇਮ ਤੋਂ ਹੋਈ ਸੀ, ਪਰ ਇੱਕ ਗੇਮ ਇੱਕ ਗੇਮ ਤੋਂ ਬਾਅਦ ਹੈ ਜਿਹੜਾ ਉਹ ਜਿੰਨਾ ਜਿੰਨਾ ਸਾਨੂੰ ਰਿਸਪੋਂਸ ਮਿਲਿਆ ਇੱਕ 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 ਗੇਮ ਖਿਡਾਉਣ ਤੋਂ ਬਾਅਦ, ਅਤੇ ਹਰ ਸਾਲ ਅਸੀਂ ਫਿਰ ਨਵੀਂ ਨਵੀਆਂ ਗੇਮਾਂ ਅਸੀਂ ਉਹਦੇ 'ਚ ਬਣਾਉਣ ਲੱਗ ਗਏ, ਉਹ 'ਚੋਂ ਨਵੇਂ ਨਵੇਂ ਆਊਟਪੁੱਟ ਨਿਕਲਣ ਲੱਗ ਗਏ। ਹੁਣ ਦੀ ਪੋਜੀਸ਼ਨ ਇਹ ਹੈ ਵੀ ਸਾਡੇ ਕੋਲ ਘੱਟੋ ਘੱਟ ਨਹੀਂ ਤਾਂ ਪੰਦਰਾਂ ਸੋਲਾਂ ਤਾਂ ਗੇਮਸ ਹੈਗੀਆਂ ਨੇ, ਔਰ ਹਰ ਲੈਵਲ ਦੇ ਬੱਚੇ ਵਾਸਤੇ, ਮਤਲਬ ਯੂ ਕੇ ਜੀ ਦੇ ਬੱਚੇ ਤੋਂ ਲੈ ਕੇ ਸਾਡੇ ਕੋਲ ਜੇ ਕੋਈ ਸੱਠ ਸਾਲ ਦਾ ਬਜ਼ੁਰਗ ਆਉਂਦਾ ਤਾਂ ਉਹਦੇ ਵਾਸਤੇ ਵੀ ਗੇਮਸ ਹੈਗੀਆਂ। ਉਹਨੂੰ ਅਸੀਂ ਕੈਟੇਗਰਾਈਜ਼ ਕੀਤਾ ਹੋਇਆ। ਫੋਰਥ ਤੋਂ ਨੀਚੇ ਅਲੱਗ ਗੇਮਸ ਨੇ ਛੋਟੇ ਬੱਚਿਆਂ ਦੀਆਂ, ਉਹਨਾਂ ਦੀ ਓਪਨ ਚੈਲੰਜ ਗੇਮ ਅਲੱਗ ਨੇ, ਵੱਡਿਆਂ ਦੀਆਂ ਫਿਫਥ ਤੋਂ ਟਵੰਟੀ ਔਰ ਟਵੰਟੀ ਟੂ ਏਜ ਤੱਕ ਦੇ ਬੱਚਿਆਂ ਵਾਸਤੇ ਨੇ, ਉਸ ਤੋਂ ਉੱਪਰ ਓਪਨ ਗੇਮਸ ਆ ਜਾਂਦੀਆਂ। ਜਿਹੜਾ ਬੱਚਾ ਸਾਡੀ ਵੱਡੀਆਂ ਗੇਮਸ ਦੇ ਵਿੱਚੋਂ ਫਸਟ ਲੈਵਲ ਕਲੀਅਰ ਕਰਦਾ, ਉਸ ਤੋਂ ਬਾਅਦ ਉਹ ਆਡੀਓ ਸਟੋਰੀਜ਼ ਦੇ ਵਿੱਚ ਜਾਂਦਾ। ਆਡੀਓ ਸਟੋਰੀਜ਼ ਦੇ ਵਿੱਚੋਂ ਨੰਬਰ ਅੱਛੇ ਲੈਂਦਾ, ਫਿਰ ਉਹ ਜਾਂਦਾ ਔਨਲਾਈਨ ਪੇਪਰ ਦੇ ਵਿੱਚ। ਜਿਹੜਾ ਬੱਚਾ ਔਨਲਾਈਨ ਪੇਪਰ 'ਚੋਂ ਸੈਵਨਟੀ ਪਰਸੈਂਟ ਪਲੱਸ ਮਾਰਕਸ ਲੈਂਦਾ, ਅਸੀਂ ਉਹਦਾ ਕੂਪਨ ਹੈ ਜਿਹੜਾ ਲੱਕੀ ਡਰਾਅ ਦੇ ਵਿੱਚ ਪਾਉਂਦੇ ਹਾਂ। ਅਤੇ ਸ਼ਾਮ ਨੂੰ ਅਸੀਂ ਜਿਹੜੇ ਬੱਚਾ ਸਾਡੇ ਕੋਲ ਇੱਕ ਵਾਰੀ ਐਂਟਰ ਹੋ ਗਿਆ, ਰਜਿਸਟ੍ਰੇਸ਼ਨ ਕਰਾ ਲਈ, ਉਹਦਾ ਗਿਫਟ ਪੱਕਾ ਹੈ।
ਅੱਛਾ, ਮਤਲਬ ਤੁਸੀਂ ਬੱਚਿਆਂ ਨੂੰ ਗਿਫਟ ਵੀ ਦਿੰਦੇ ਹੋ?
ਚਾਹੇ ਉਹਨੂੰ ਕੁਛ ਆਉਂਦਾ ਚਾਹੇ ਨਹੀਂ ਆਉਂਦਾ, ਇੱਕ ਉਹਨੂੰ ਅਸੀਂ ਮੋਰਲ ਸਪੋਰਟ ਦੇ ਕੇ ਭੇਜਣਾ ਵੀ ਕੋਈ ਗੱਲ ਨਹੀਂ, ਨਹੀਂ ਆਉਂਦਾ ਕੋਈ ਗੱਲ ਨਹੀਂ, ਅੱਜ ਤੈਨੂੰ ਅਸੀਂ ਯਾਦ ਕਰਾ ਕੇ ਭੇਜਾਂਗੇ ਇੱਥੇ। ਤਾਂ ਬੱਚਾ ਇਸ ਗੱਲ 'ਤੇ ਇੰਨਾ ਖੁਸ਼ ਹੁੰਦਾ, ਜਿੰਨਾ ਤੁਸੀਂ ਪਿਆਰ ਨਾਲ ਉਹਨੂੰ ਸਿਖਾਉਂਦੇ ਹੋ, ਉਹ ਸਾਰੀਆਂ ਚੀਜ਼ਾਂ ਹੰਡਰਡ ਐਂਡ ਵਨ ਪਰਸੈਂਟ ਉਹਨੂੰ ਯਾਦ ਹੋ ਕੇ ਜਾਂਦੀਆਂ ਨੇ।
ਅੱਛਾ ਵੀਰ ਜੀ, ਕਿੰਨੇ ਕੁ ਬੱਚੇ ਇੱਥੇ ਅੱਜ ਤੁਹਾਡੇ ਕੋਲੇ ਆਏ? ਹਾਲਾਂਕਿ ਆਖਰੀ ਦਿਨ ਹੈਗਾ ਤੇ ਬਾਰਿਸ਼ ਨੇ ਥੋੜਾ ਕੰਮ ਵੀ ਵਿਗਾੜਤਾ।
ਜਿਹੜਾ ਆਂਕੜਾ ਮੈਂ ਤੁਹਾਨੂੰ ਇਹ ਦੱਸ ਸਕਦਾ, ਕਿਉਂਕਿ ਮੈਂ ਤੁਹਾਨੂੰ ਦਾ ਪੰਜ ਸੌ ਅਸੀਂ ਸਰਟੀਫਿਕੇਟ ਛਪਵਾਇਆ ਸੀਗਾ, ਜਿਹੜਾ ਬੱਚਿਆਂ ਨੂੰ ਨਾਲ ਦਿੱਤਾ ਜਾਂਦਾ ਹਰ ਇੱਕ ਬੱਚੇ ਨੂੰ, ਉਹ ਪੰਜ ਸੌ ਦਾ ਪੰਜ ਸੌ ਸਾਡੇ ਕੋਲ ਲੱਗ ਚੁੱਕੇ ਆ ਜੀ ਫਿਲਹਾਲ ਜੋ ਸਾਡੇ ਕੋਲ, ਮੇਰੇ ਕੋਲ, ਕਿਉਂਕਿ ਮੈਂ ਹਜੇ ਮੇਨ ਰਜਿਸਟਰ।
ਇਹ ਹਰ ਰੋਜ਼ ਦਾ ਜਾਂ ਤਿੰਨ ਦਿਨਾਂ 'ਚ?
ਇਹ ਦੋ ਦਿਨਾਂ ਦਾ ਹੈਗਾ ਜੀ। ਆਪਾਂ ਇਹ ਕਰ ਰਹੇ ਢਾਈ ਸੌ ਪਰ ਡੇ ਹੈ, ਕਿਉਂਕਿ ਬਹੁਤ ਸਾਰੇ ਬੱਚੇ ਉੱਪਰ ਲੰਘ ਵੀ ਜਾਂਦੇ ਨੇ ਟਾਈਮ ਕਰਕੇ, ਕੁਛ ਟਾਈਮ ਦੀ ਸ਼ਾਰਟ ਹੈ ਅਤੇ ਕੁਛ ਬੱਚੇ ਜਿਹੜੇ ਨੇ ਉਹ ਇੱਥੇ ਆਉਂਦੇ ਨੇ ਜੀ।
ਜੀ, ਤੇ ਜਿਵੇਂ ਪੰਜਾਬੀ ਮਾਂ ਬੋਲੀ ਦੇ ਨਾਲ ਜੋੜਨ ਦਾ ਤੁਸੀਂ ਉਪਰਾਲਾ ਕਰ ਰਹੇ ਹੋ, ਪਿਛਲੇ ਸਾਲ ਤੁਸੀਂ ਵੀਡੀਓ ਦਿਖਾ ਕੇ ਜਿਹੜਾ ਹੈਗਾ ਪਿਕਚਰਾਈਜੇਸ਼ਨ ਵਿਜ਼ੂਅਲ ਦਿਖਾ ਕੇ ਲੰਗਰ ਲਗਾਇਆ ਸੀਗਾ, ਉਸ ਤਰੀਕੇ ਨਾਲ ਮੋਟੀਵੇਟ ਕਰ ਰਹੇ ਸੀ। ਤਾਂ ਕੁਝ ਅਜਿਹੇ ਬੱਚੇ ਜਾਂ ਜ਼ਿਆਦਾਤਰ ਕਿੰਨੀ ਕੁ ਰੇਸ਼ੋ ਹੈਗੀ ਹੈ ਜਿਹੜੇ punjabi BHASHA ਦਾ ਜਾਂ ਜਿਨ੍ਹਾਂ ਨੂੰ ਗਲਤੀਆਂ ਜਾਂ ਕਿਸ ਤਰੀਕੇ ਦੀ ਬੱਚਿਆਂ ਦਾ ਰੁਝਾਨ ਹੈ ਜਾਂ ਗਲਤੀਆਂ ਕਿਸ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਫਿਰ ਸਿਖਾਉਂਦੇ ਹੋ?
ਦੇਖੋ, ਜਿਹੜੇ ਬਹੁਤ ਸਾਰੇ ਬੱਚੇ ਜਿਵੇਂ ਦੇਖੋ ਪੰਜਾਬ ਆਪਣਾ ਸੂਬਾ ਅਤੇ ਬਹੁਤ ਸਾਰੇ ਬੱਚੇ ਅੱਜ ਕੱਲ੍ਹ ਹਿੰਦੀ ਦਾ ਰੁਝਾਨ ਜਾਂ ਇੰਗਲਿਸ਼ ਦਾ ਰੁਝਾਨ ਵੱਧਦਾ ਜਾ ਰਿਹਾ ਹੈ ਨਾ, ਕਨਵੈਂਟ ਸਕੂਲਾਂ ਕਰਕੇ ਉਹਨਾਂ ਦਾ ਰੁਝਾਨ ਉਵੇਂ ਹੋ ਹੋ ਰਿਹਾ।
ਕਨਵੈਂਟ ਸਕੂਲਾਂ ਕਰਕੇ।
ਦੇਖੋ, ਉਹ ਵੀ ਲੈਂਗੁਏਜ ਸਾਰੀ ਸਿੱਖਣੀ ਚਾਹੀਦੀ ਹੈ, ਪਰ ਜੋ ਆਪਣੀ ਸਟੇਟ ਦੀ ਭਾਸ਼ਾ ਉਹ ਸਭ ਤੋਂ ਪਹਿਲੇ ਹੈ ਜੀ, ਹੈ ਨਾ। ਅਤੇ ਅਸੀਂ ਅਸੀਂ ਉਹਨਾਂ 'ਚ ਰੁਝਾਨ ਕਾਫੀ ਵੱਧ ਰਿਹਾ ਕਿਉਂਕਿ ਬੱਚਿਆਂ ਨੂੰ ਜਿਹੜੀਆਂ ਅਸੀਂ ਬੁੱਕਸ ਵੀ ਦਿੰਦੇ ਹਾਂ, ਉਹ ਇੰਨੀਆਂ ਅਟਰੈਕਟਿਵ ਹੁੰਦੀਆਂ, ਇੰਨੀਆਂ ਸੋਹਣੀਆਂ ਹੁੰਦੀਆਂ ਵੀ ਉਹ ਬੱਚੇ ਉਹ ਊੜਾ ਆੜਾ ਪੜ੍ਹਨ ਨੂੰ ਮਜਬੂਰ ਹੁੰਦੇ ਨੇ। ਅਤੇ ਅਸੀਂ ਜਿਵੇਂ ਪਿਛਲੀ ਵਾਰੀ ਇੱਕ ਟੀਚਾ ਦੇ ਦਿੰਦੇ ਹਾਂ ਉਹਨਾਂ ਨੂੰ ਵੀ ਜਿਹੜਾ ਅਗਲੇ ਸਾਲ ਇਹ ਟੀਚਾ ਕਰਕੇ ਆਊਗਾ ਕੰਪਲੀਟ, ਅਤੇ ਉਹਨੂੰ ਸਪੈਸ਼ਲ ਅਸੀਂ ਸਨਮਾਨ ਕਰਾਂਗੇ ਜੀ। ਉਹ ਬੱਚੇ ਬਹੁਤ ਫਿਰ ਆਪਣਾ ਟੀਚਾ ਕੰਪਲੀਟ ਕਰਕੇ ਇਸ ਵਾਰ ਬਹੁਤ ਬੱਚੇ ਆਏ ਨੇ ਜੀ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਤੁਸੀਂ ਸੁਣਿਆ ਇੱਕ ਅਨੋਖਾ ਲੰਗਰ ਜੋ ਬੱਚਿਆਂ ਨੂੰ ਪੰਜਾਬੀ ਮਾਂ ਬੋਲੀ ਦੇ ਨਾਲ ਜੋੜਨ ਦੇ ਲਈ ਉਪਰਾਲਾ ਕਰ ਰਿਹਾ ਹੈਗਾ। ਹਰ ਸਾਲ ਸ਼ਹੀਦੀ ਜੋੜ ਮੇਲੇ ਦੇ ਵਿੱਚ guru gyan langar ਸੰਸਥਾ ਵੱਲੋਂ ਅਨੋਖਾ ਲੰਗਰ ਲਗਾਇਆ ਜਾਂਦਾ। ਇਸ ਵਾਰ ਬੱਚਿਆਂ ਨੂੰ ਇਨਾਮ ਵੰਡੇ ਗਏ ਨੇ ਤੇ ਅਲੱਗ-ਅਲੱਗ ਤਰੀਕੇ ਦੇ ਟੈਸਟ ਇਹਨਾਂ ਵੱਲੋਂ ਲਏ ਜਾਂਦੇ ਨੇ। ਸਭ ਤੋਂ ਇੰਟਰਸਟਿੰਗ ਗੱਲ ਇਹ ਹੈ, ਮੋਸਟਲੀ ਇਸ guru gyan langar ਦੀ ਜੋ ਸੰਸਥਾ ਹੈ ਉਸ ਦੇ ਵਿੱਚ ਜ਼ਿਆਦਾਤਰ ਸਰਕਾਰੀ ਮੁਲਾਜ਼ਮ ਨੇ ਆਪਣੀ ਡਿਊਟੀ ਦੇ ਨਾਲ ਨਾਲ ਇਸ ਸ਼ਹੀਦੀ ਜੋੜ ਮੇਲੇ ਦੇ ਵਿੱਚ ਆ ਕੇ ਇੱਕ ਅਨੋਖਾ ਉਪਰਾਲਾ ਇਹ ਕਰ ਰਹੇ ਨੇ। sri fatehgarh sahib ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ Jagbani ਲਈ ਵਰੁਣ ਭੱਟ।
ਪੰਜਾਬੀ ਮਾਂ ਬੋਲੀ ਨੂੰ ਲੈ ਕੇ, gurmukhi ਭਾਸ਼ਾ ਨੂੰ ਲੈ ਕੇ ਇੱਕ ਨਿਵੇਕਲਾ ਲੰਗਰ ਜਿਹੜਾ ਹੈਗਾ guru gyan langar ਇਸ ਸ਼ਹੀਦੀ ਜੋੜ ਮੇਲੇ ਦੇ ਵਿੱਚ ਹਰ ਸਾਲ ਦੇਖਣ ਨੂੰ ਮਿਲਦਾ।
ਬਹੁਤੇ ਥਾਵਾਂ 'ਤੇ ਖਾਣ ਪੀਣ ਦੇ ਲੰਗਰ ਤੱਕ ਹੀ ਸੀਮਤ ਸੀਗਾ। ਅਸੀਂ ਕਿਹਾ ਵੀ ਆਪਾਂ ਆਪਣੇ ਇਤਿਹਾਸ ਨਾਲ, ਪੰਜਾਬੀ ਵਿਰਸੇ ਨਾਲ ਜੋੜਨ ਲਈ ਉਹਨਾਂ ਨੂੰ ਕੁਛ ਨਵਾਂ ਕਰੀਏ। ਫਿਰ ਅਸੀਂ ਇੱਥੇ ਗੇਮਾਂ ਦੇ ਰੂਪ ਦੇ ਵਿੱਚ ਬੱਚਿਆਂ ਨੂੰ ਸਿਖਾਉਣਾ ਸ਼ੁਰੂ ਕੀਤਾ, ਪੰਜਾਬੀ ਸਿਖਾਉਣੀ ਸ਼ੁਰੂ ਕੀਤੀ, ਇਤਿਹਾਸ ਅਤੇ ਗੁਰਬਾਣੀ ਨਾਲ ਜੋੜਨਾ ਸ਼ੁਰੂ ਕੀਤਾ ਜੀ। ਅਸੀਂ ਪੰਜ ਤੋਂ ਸੱਤ ਜਿਹੜੇ ਵਲੰਟੀਅਰਸ ਹੀ ਆ, ਉਹ ਅਸੀਂ ਸਾਰੇ ਗੌਰਮੈਂਟ ਜੋਬ ਕਰਦੇ ਹਾਂ ਅਤੇ ਇੱਕ ਸਾਡੇ ਭਾਜੀ ਨੇ, ਉਹ ਕਪੂਰਥਲੇ ਰੇਲ ਰੇਲ ਕੋਚ ਫੈਕਟਰੀ ਦੇ ਵਿੱਚ, ਉਹ ਹਰ ਸਾਲ ਇੱਥੇ ਸ ਇਸ ਮੌਕੇ ਦੌਰਾਨ ਆਉਂਦੇ ਨੇ।
ਵੀ ਇਹਦੇ ਵਿੱਚ ਨਾ ਗੁਰਬਾਣੀ, ਇਤਿਹਾਸ ਤੇ ਰਹਿਤ ਮਰਿਆਦਾ ਤੇ ਆਧਾਰਿਤ ਨੇ ਜਿਹੜੀਆਂ, ਉਹ ਇੱਕ ਐਕਟੀਵਿਟੀ ਗੇਮਸ ਬਣਾਈਆਂ ਨੇ ਸਾਡੀ ਸਾਰੀ ਟੀਮ ਵੱਲੋਂ ਰਲ ਕੇ। ਮਤਲਬ ਇੱਕ ਸ਼ੁਰੂਆਤ ਸਾਡੀ ਇੱਕ ਗੇਮ ਤੋਂ ਹੋਈ ਸੀ, ਪਰ ਇੱਕ ਗੇਮ ਤੋਂ ਬਾਅਦ ਹੈ ਜਿਹੜਾ ਉਹ ਜਿੰਨਾ ਜਿੰਨਾ ਸਾਨੂੰ ਰਿਸਪੌਂਸ ਮਿਲੇ ਤੇ ਹਰ ਸਾਲ ਅਸੀਂ ਫਿਰ ਨਵੀਂ ਨਵੀਆਂ ਗੇਮਾਂ ਅਸੀਂ ਉਹਦੇ 'ਚ ਬਣਾਉਣ ਲੱਗ ਗਏ।
ਬਹੁਤ ਸਾਰੇ ਬੱਚੇ ਅੱਜ ਕੱਲ੍ਹ ਹਿੰਦੀ ਦਾ ਰੁਝਾਨ ਜਾਂ ਇੰਗਲਿਸ਼ ਦਾ ਰੁਝਾਨ ਵੱਧਦਾ ਜਾ ਰਿਹਾ ਹੈ ਨਾ, ਕਨਵੈਂਟ ਸਕੂਲਾਂ ਕਰਕੇ ਉਹਨਾਂ ਦਾ ਰੁਝਾਨ ਉਵੇਂ ਹੋ ਹੋ ਰਿਹਾ।
ਕਨਵੈਂਟ ਸਕੂਲਾਂ ਕਰਕੇ।
ਦੇਖੋ, ਉਹ ਵੀ ਲੈਂਗੁਏਜ ਸਾਰੀ ਸਿੱਖਣੀ ਚਾਹੀਦੀ ਹੈ, ਪਰ ਜੋ ਆਪਣੀ ਸਟੇਟ ਦੀ ਭਾਸ਼ਾ ਉਹ ਸਭ ਤੋਂ ਪਹਿਲੇ ਹੈ ਜੀ।
Jagbani ਟੀਵੀ ਦੇਖ ਰਹੇ ਹੋ ਤੁਸੀਂ, ਤਾਂ ਲਗਾਤਾਰ ਸ਼ਹੀਦੀ ਜੋੜ ਮੇਲੇ ਤੋਂ ਤੁਹਾਨੂੰ ਵੱਖ-ਵੱਖ ਤਸਵੀਰਾਂ ਦਿਖਾ ਰਹੇ ਹਾਂ। ਇਸ ਵੇਲੇ ਅਸੀਂ ਮੌਜੂਦ ਹਾਂ ਇੱਕ ਅਨੋਖੇ ਲੰਗਰ ਦੇ ਵਿੱਚ। ਹਾਲਾਂਕਿ ਬਾਰਿਸ਼ ਦੇ ਚੱਲਦਿਆਂ ਥੋੜਾ ਪੈਕਅਪ ਹੋ ਰਿਹਾ ਹੈਗਾ, ਪਰ ਮੈਂ ਆਪਣੇ ਵੀਡੀਓ ਜਰਨਲਿਸਟ ਨੂੰ ਕਹਾਂਗਾ ਕਿ ਇਹ ਤਸਵੀਰਾਂ ਦਿਖਾਣ। ਪੰਜਾਬੀ ਪੜ੍ਹੋ, ਗੁਰਬਾਣੀ ਨਾਲ ਜੁੜੋ, ਬਾਣੀ, ਬਾਣੇ ਅਤੇ ਸ਼ਸਤਰਾਂ ਨਾਲ ਪਿਆਰ ਕਰਾਂਗੇ, ਆਪਣੇ ਜੀਵਨ ਵਿੱਚ ਰੋਜ਼ਾਨਾ ਸੁਧਾਰ ਕਰਾਂਗੇ। ਇਸ ਤਰੀਕੇ ਦੇ ਬੋਲ ਤੁਹਾਨੂੰ ਦਿਖਾਈ ਦੇ ਰਹੇ ਨੇ ਆਪਣੀ ਟੀਵੀ ਸਕਰੀਨ ਦੇ ਉੱਪਰ। ਪੰਜਾਬੀ ਮਾਂ ਬੋਲੀ ਨੂੰ ਲੈ ਕੇ, gurmukhi ਭਾਸ਼ਾ ਨੂੰ ਲੈ ਕੇ ਇੱਕ ਨਿਵੇਕਲਾ ਲੰਗਰ ਜਿਹੜਾ ਹੈਗਾ guru gyan langar ਇਸ ਸ਼ਹੀਦੀ ਜੋੜ ਮੇਲੇ ਦੇ ਵਿੱਚ ਹਰ ਸਾਲ ਦੇਖਣ ਨੂੰ ਮਿਲਦਾ। ਤਾਂ ਇਸ ਸੰਸਥਾ ਦੀ ਸ਼ੁਰੂਆਤ ਕਿਵੇਂ ਹੋਈ, ਇਸ ਦੇ ਵਿੱਚ ਕਿਹੜੇ-ਕਿਹੜੇ ਲੋਕ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਵੀਰ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈਗਾ ਜੀ ਜਸਕੰਵਰ ਸਿੰਘ ਅਤੇ ਹਾਂਜੀ, ਅਤੇ ਜਿਵੇਂ ਤੁਸੀਂ ਗੱਲ ਕਰ ਰਹੇ ਸੀ ਵੀ ਇਸ ਸੰਸਥਾ ਦੀ ਸ਼ੁਰੂਆਤ, ਇਹ ਸੰਸਥਾ ਦੀ ਸ਼ੁਰੂਆਤ ਖੰਨੇ ਤੋਂ ਮਿਸ਼ਨ ਚੜ੍ਹਦੀ ਕਲਾ ਰਜਿਸਟਰਡ ਦੇ ਨਾਮ 'ਤੇ ਹੋਈ ਸੀ ਅਤੇ ਫਿਰ ਅਸੀਂ ਇੱਥੇ ਸ਼ਹੀਦੀ ਜੋੜ ਮੇਲ 'ਚ ਪਹਿਲੇ ਆਉਂਦੇ ਸੀਗੇ ਅਤੇ ਅਸੀਂ ਦੇਖਿਆ ਵੀ ਅਸੀਂ ਬੱਚਿਆਂ ਨੂੰ ਮਤਲਬ ਕਿ ਕੀ ਦੇ ਸਕਦੇ ਹਾਂ, ਕਿਉਂਕਿ ਬਹੁਤੇ ਥਾਵਾਂ 'ਤੇ ਖਾਣ ਪੀਣ ਦੇ ਲੰਗਰ ਤੱਕ ਹੀ ਸੀਮਤ ਸੀਗਾ।
ਜੀ।
ਅਸੀਂ ਕਿਹਾ ਵੀ ਆਪਾਂ ਆਪਣੇ ਇਤਿਹਾਸ ਨਾਲ, ਪੰਜਾਬੀ ਵਿਰਸੇ ਨਾਲ ਜੋੜਨ ਲਈ ਉਹਨਾਂ ਨੂੰ ਕੁਛ ਨਵਾਂ ਕਰੀਏ। ਫਿਰ ਅਸੀਂ ਇੱਥੇ ਗੇਮਾਂ ਦੇ ਰੂਪ ਦੇ ਵਿੱਚ ਬੱਚਿਆਂ ਨੂੰ ਸਿਖਾਉਣਾ ਸ਼ੁਰੂ ਕੀਤਾ, ਪੰਜਾਬੀ ਸਿਖਾਉਣੀ ਸ਼ੁਰੂ ਕੀਤੀ, ਇਤਿਹਾਸ ਅਤੇ ਗੁਰਬਾਣੀ ਨਾਲ ਜੋੜਨਾ ਸ਼ੁਰੂ ਕੀਤਾ ਜੀ।
ਜੀ, ਤੁਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ, ਸਾਰੇ ਸਰਕਾਰੀ ਮੁਲਾਜ਼ਮ ਹੋ, ਨਾਲ ਨਾਲ ਇਹ ਚਲਾਉਂਦੇ ਹੈਗੇ ਹੋ ਗੁਰੂ ਦਾ ਲੰਗਰ ਜਿਹੜਾ, ਗੁਰੂ ਦਾ ਗਿਆਨ ਲੰਗਰ?
ਹਾਂਜੀ, ਬਹੁਤ ਜਿਹੜੇ ਸਾਡੇ ਨਾਲ ਘੱਟੋ ਘੱਟ ਜਿਹੜੇ ਸਾਡੇ ਮੇਨ ਮੈਂਬਰਸ ਨੇ, ਉਹਨਾਂ ਵਿੱਚੋਂ ਅਸੀਂ ਪੰਜ ਤੋਂ ਸੱਤ ਜਿਹੜੇ ਵਲੰਟੀਅਰਸ ਹੀ ਹਾਂ, ਉਹ ਅਸੀਂ ਸਾਰੇ ਗੌਰਮੈਂਟ ਜੋਬ ਕਰਦੇ ਹਾਂ ਅਤੇ ਇੱਕ ਸਾਡੇ ਭਾਜੀ ਨੇ, ਉਹ ਕਪੂਰਥਲੇ ਰੇਲ ਰੇਲ ਕੋਚ ਫੈਕਟਰੀ ਦੇ ਵਿੱਚ, ਉਹ ਹਰ ਸਾਲ ਇੱਥੇ ਸ ਇਸ ਮੌਕੇ ਦੌਰਾਨ ਆਉਂਦੇ ਨੇ ਅਤੇ ਕੁਛ ਬਿਜ਼ਨਸਮੈਨ ਵੀ ਹੈਗੇ ਨੇ ਜੀ।
ਤੇ ਕੀ ਨਾਮ ਹੈ ਜੀ ਤੁਹਾਡਾ? ਤੁਸੀਂ ਵੀ ਸਰਕਾਰੀ ਮਹਿਕਮੇ 'ਚ ਹੈਗੇ ਹੋ?
ਹਾਂਜੀ, ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ ਅਤੇ ਮੈਂ ਵੀ ਮਹਾਰਾਜ ਦੀ ਕਿਰਪਾ ਨਾਲ ਇਸ ਟੀਮ ਦਾ ਮੈਂਬਰ ਹੈਗਾ ਅਤੇ ਮੈਂ ਵੀ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਜੋਬ ਕਰਦਾ।
ਕਿਹੜੇ ਮਹਿਕਮੇ 'ਚ ਤੁਸੀਂ?
ਮੇਰੀ ਡਿਊਟੀ ਮਿਊਨਿਸਪਲ ਕੌਂਸਲ ਅਮਲੋਹ ਹੈ ਜੀ। ਇਹ ਵੀਰ ਜੀ ਦੀ ਖੰਨੇ ਡਿਊਟੀ ਹੈ ਇਹਨਾਂ ਦੀ।
ਅੱਛਾ, ਤੁਸੀਂ ਵੀ ਮਿਊਨਿਸਪਲ ਕਮੇਟੀ 'ਚ ਹੋ?
ਹਾਂਜੀ, ਮੈਂ ਵੀ ਮਿਊਨਸੀਪਲ ਕੌਂਸਲ ਖੰਨਾ ਦੇ ਵਿੱਚ ਹੀ ਹਾਂ।
ਅੱਛਾ, ਇਹ ਆਇਆ ਕਿਵੇਂ ਮਾਈਂਡ ਦੇ ਵਿੱਚ? ਅਸੀਂ ਹਰ ਸਾਲ ਦੇਖਦੇ ਹਾਂ ਨਵੇਂ-ਨਵੇਂ ਲੰਗਰ ਜਾਂ ਹਰ ਤਰੀਕੇ ਦਾ ਅਲੱਗ ਤਰੀਕੇ ਨਾਲ ਇਸ ਸਭਾ ਦੇ ਵਿੱਚ ਵੱਖ-ਵੱਖ ਵਿਲੱਖਣਤਾ ਦੇਖਣ ਨੂੰ ਮਿਲਦੀ ਹੈ, ਪਰ ਜਿਸ ਤਰੀਕੇ
ਮਾਨ ਕਰਾਂਗੇ ਜੀ। ਉਹ ਬੱਚੇ ਬਹੁਤ ਫਿਰ ਆਪਣਾ ਟੀਚਾ ਕੰਪਲੀਟ ਕਰਕੇ ਇਸ ਵਾਰ ਬਹੁਤ ਬੱਚੇ ਆਏ ਨੇ ਜੀ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਤੁਸੀਂ ਸੁਣਿਆ ਇੱਕ ਅਨੋਖਾ ਲੰਗਰ ਜੋ ਬੱਚਿਆਂ ਨੂੰ ਪੰਜਾਬੀ ਮਾਂ ਬੋਲੀ ਦੇ ਨਾਲ ਜੋੜਨ ਦੇ ਲਈ ਉਪਰਾਲਾ ਕਰ ਰਿਹਾ ਹੈਗਾ। ਹਰ ਸਾਲ ਸ਼ਹੀਦੀ ਜੋੜ ਮੇਲੇ ਦੇ ਵਿੱਚ guru gyan langar ਸੰਸਥਾ ਵੱਲੋਂ ਅਨੋਖਾ ਲੰਗਰ ਲਗਾਇਆ ਜਾਂਦਾ। ਇਸ ਵਾਰ ਬੱਚਿਆਂ ਨੂੰ ਇਨਾਮ ਵੰਡੇ ਗਏ ਨੇ ਤੇ ਅਲੱਗ-ਅਲੱਗ ਤਰੀਕੇ ਦੇ ਟੈਸਟ ਇਹਨਾਂ ਵੱਲੋਂ ਲਏ ਜਾਂਦੇ ਨੇ। ਸਭ ਤੋਂ ਇੰਟਰਸਟਿੰਗ ਗੱਲ ਇਹ ਹੈ, ਮੋਸਟਲੀ ਇਸ guru gyan langar ਦੀ ਜੋ ਸੰਸਥਾ ਹੈ ਉਸ ਦੇ ਵਿੱਚ ਜ਼ਿਆਦਾਤਰ ਸਰਕਾਰੀ ਮੁਲਾਜ਼ਮ ਨੇ ਆਪਣੀ ਡਿਊਟੀ ਦੇ ਨਾਲ ਨਾਲ ਇਸ ਸ਼ਹੀਦੀ ਜੋੜ ਮੇਲੇ ਦੇ ਵਿੱਚ ਆ ਕੇ ਇੱਕ ਅਨੋਖਾ ਉਪਰਾਲਾ ਇਹ ਕਰ ਰਹੇ ਨੇ। sri fatehgarh sahib ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ Jagbani ਲਈ ਵਰੁਣ ਭੱਟ। ਪੰਜਾਬੀ ਮਾਂ ਬੋਲੀ ਨੂੰ ਲੈ ਕੇ, gurmukhi ਭਾਸ਼ਾ ਨੂੰ ਲੈ ਕੇ ਇੱਕ ਨਿਵੇਕਲਾ ਲੰਗਰ ਜਿਹੜਾ ਹੈਗਾ guru gyan langar ਇਸ ਸ਼ਹੀਦੀ ਜੋੜ ਮੇਲੇ ਦੇ ਵਿੱਚ ਹਰ ਸਾਲ ਦੇਖਣ ਨੂੰ ਮਿਲਦਾ।
ਬਹੁਤੇ ਥਾਵਾਂ 'ਤੇ ਖਾਣ ਪੀਣ ਦੇ ਲੰਗਰ ਤੱਕ ਹੀ ਸੀਮਤ ਸੀਗਾ। ਅਸੀਂ ਕਿਹਾ ਵੀ ਆਪਾਂ ਆਪਣੇ ਇਤਿਹਾਸ ਨਾਲ, ਪੰਜਾਬੀ ਵਿਰਸੇ ਨਾਲ ਜੋੜਨ ਲਈ ਉਹਨਾਂ ਨੂੰ ਕੁਛ ਨਵਾਂ ਕਰੀਏ।
ਫਿਰ ਅਸੀਂ ਇੱਥੇ ਗੇਮਾਂ ਦੇ ਰੂਪ ਦੇ ਵਿੱਚ ਬੱਚਿਆਂ ਨੂੰ ਸਿਖਾਉਣਾ ਸ਼ੁਰੂ ਕੀਤਾ, ਪੰਜਾਬੀ ਸਿਖਾਉਣੀ ਸ਼ੁਰੂ ਕੀਤੀ, ਇਤਿਹਾਸ ਅਤੇ ਗੁਰਬਾਣੀ ਨਾਲ ਜੋੜਨਾ ਸ਼ੁਰੂ ਕੀਤਾ ਜੀ। ਅਸੀਂ ਪੰਜ ਤੋਂ ਸੱਤ ਜਿਹੜੇ ਵਲੰਟੀਅਰਸ ਹੀ ਹਾਂ, ਉਹ ਅਸੀਂ ਸਾਰੇ ਗੌਰਮੈਂਟ ਜੋਬ ਕਰਦੇ ਹਾਂ ਅਤੇ ਇੱਕ ਸਾਡੇ ਭਾਜੀ ਨੇ, ਉਹ ਕਪੂਰਥਲੇ ਰੇਲ ਰੇਲ ਕੋਚ ਫੈਕਟਰੀ ਦੇ ਵਿੱਚ, ਉਹ ਹਰ ਸਾਲ ਇੱਥੇ ਸ ਇਸ ਮੌਕੇ ਦੌਰਾਨ ਆਉਂਦੇ ਨੇ।
ਵੀ ਇਹਦੇ ਵਿੱਚ ਨਾ ਗੁਰਬਾਣੀ, ਇਤਿਹਾਸ ਤੇ ਰਹਿਤ ਮਰਿਆਦਾ ਤੇ ਆਧਾਰਿਤ ਨੇ ਜਿਹੜੀਆਂ, ਉਹ ਇੱਕ ਐਕਟੀਵਿਟੀ ਗੇਮਸ ਬਣਾਈਆਂ ਨੇ ਸਾਡੀ ਸਾਰੀ ਟੀਮ ਵੱਲੋਂ ਰਲ ਕੇ। ਮਤਲਬ ਇੱਕ ਸ਼ੁਰੂਆਤ ਸਾਡੀ ਇੱਕ ਗੇਮ ਤੋਂ ਹੋਈ ਸੀ, ਪਰ ਇੱਕ ਗੇਮ ਤੋਂ ਬਾਅਦ ਹੈ ਜਿਹੜਾ ਉਹ ਜਿੰਨਾ ਜਿੰਨਾ ਸਾਨੂੰ ਰਿਸਪੌਂਸ ਮਿਲੇ ਤੇ ਹਰ ਸਾਲ ਅਸੀਂ ਫਿਰ ਨਵੀਂ ਨਵੀਆਂ ਗੇਮਾਂ ਅਸੀਂ ਉਹਦੇ 'ਚ ਬਣਾਉਣ ਲੱਗ ਗਏ।
ਬਹੁਤ ਸਾਰੇ ਬੱਚੇ ਅੱਜ ਕੱਲ੍ਹ ਹਿੰਦੀ ਦਾ ਰੁਝਾਨ ਜਾਂ ਇੰਗਲਿਸ਼ ਦਾ ਰੁਝਾਨ ਵੱਧਦਾ ਜਾ ਰਿਹਾ ਹੈ ਨਾ, ਕਨਵੈਂਟ ਸਕੂਲਾਂ ਕਰਕੇ ਉਹਨਾਂ ਦਾ ਰੁਝਾਨ ਉਵੇਂ ਹੋ ਹੋ ਰਿਹਾ।
ਕਨਵੈਂਟ ਸਕੂਲਾਂ ਕਰਕੇ।
ਦੇਖੋ, ਉਹ ਵੀ ਲੈਂਗੁਏਜ ਸਾਰੀ ਸਿੱਖਣੀ ਚਾਹੀਦੀ ਹੈ, ਪਰ ਜੋ ਆਪਣੀ ਸਟੇਟ ਦੀ ਭਾਸ਼ਾ ਉਹ ਸਭ ਤੋਂ ਪਹਿਲੇ ਹੈ ਜੀ।
Jagbani ਟੀਵੀ ਦੇਖ ਰਹੇ ਹੋ ਤੁਸੀਂ, ਤਾਂ ਲਗਾਤਾਰ ਸ਼ਹੀਦੀ ਜੋੜ ਮੇਲੇ ਤੋਂ ਤੁਹਾਨੂੰ ਵੱਖ-ਵੱਖ ਤਸਵੀਰਾਂ ਦਿਖਾ ਰਹੇ ਹਾਂ। ਇਸ ਵੇਲੇ ਅਸੀਂ ਮੌਜੂਦ ਹਾਂ ਇੱਕ ਅਨੋਖੇ ਲੰਗਰ ਦੇ ਵਿੱਚ। ਹਾਲਾਂਕਿ ਬਾਰਿਸ਼ ਦੇ ਚੱਲਦਿਆਂ ਥੋੜਾ ਪੈਕਅਪ ਹੋ ਰਿਹਾ ਹੈਗਾ, ਪਰ ਮੈਂ ਆਪਣੇ ਵੀਡੀਓ ਜਰਨਲਿਸਟ ਨੂੰ ਕਹਾਂਗਾ ਕਿ ਇਹ ਤਸਵੀਰਾਂ ਦਿਖਾਣ। ਪੰਜਾਬੀ ਪੜ੍ਹੋ, ਗੁਰਬਾਣੀ ਨਾਲ ਜੁੜੋ, ਬਾਣੀ, ਬਾਣੇ ਅਤੇ ਸ਼ਸਤਰਾਂ ਨਾਲ ਪਿਆਰ ਕਰਾਂਗੇ, ਆਪਣੇ ਜੀਵਨ ਵਿੱਚ ਰੋਜ਼ਾਨਾ ਸੁਧਾਰ ਕਰਾਂਗੇ। ਇਸ ਤਰੀਕੇ ਦੇ ਬੋਲ ਤੁਹਾਨੂੰ ਦਿਖਾਈ ਦੇ ਰਹੇ ਨੇ ਆਪਣੀ ਟੀਵੀ ਸਕਰੀਨ ਦੇ ਉੱਪਰ। punjabi maa boli ਨੂੰ ਲੈ ਕੇ, gurmukhi ਭਾਸ਼ਾ ਨੂੰ ਲੈ ਕੇ ਇੱਕ ਨਿਵੇਕਲਾ ਲੰਗਰ ਜਿਹੜਾ ਹੈਗਾ guru gyan langar ਇਸ ਸ਼ਹੀਦੀ ਜੋੜ ਮੇਲੇ ਦੇ ਵਿੱਚ ਹਰ ਸਾਲ ਦੇਖਣ ਨੂੰ ਮਿਲਦਾ। ਤਾਂ ਇਸ ਸੰਸਥਾ ਦੀ ਸ਼ੁਰੂਆਤ ਕਿਵੇਂ ਹੋਈ, ਇਸ ਦੇ ਵਿੱਚ ਕਿਹੜੇ-ਕਿਹੜੇ ਲੋਕ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਵੀਰ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈਗਾ ਜੀ ਜਸਕੰਵਰ ਸਿੰਘ।
ਜੀ।
ਅਤੇ ਹਾਂਜੀ, ਅਤੇ ਜਿਵੇਂ ਤੁਸੀਂ ਗੱਲ ਕਰ ਰਹੇ ਸੀ ਵੀ ਇਸ ਸੰਸਥਾ ਦੀ ਸ਼ੁਰੂਆਤ, ਇਹ ਸੰਸਥਾ ਦੀ ਸ਼ੁਰੂਆਤ ਖੰਨੇ ਤੋਂ ਮਿਸ਼ਨ ਚੜ੍ਹਦੀ ਕਲਾ ਰਜਿਸਟਰਡ ਦੇ ਨਾਮ 'ਤੇ ਹੋਈ ਸੀ। ਅਤੇ ਫਿਰ ਅਸੀਂ ਇੱਥੇ ਸ਼ਹੀਦੀ ਜੋੜ ਮੇਲ 'ਚ ਪਹਿਲੇ ਆਉਂਦੇ ਸੀਗੇ ਅਤੇ ਅਸੀਂ ਦੇਖਿਆ ਵੀ ਅਸੀਂ ਬੱਚਿਆਂ ਨੂੰ ਮਤਲਬ ਕਿ ਕੀ ਦੇ ਸਕਦੇ ਹਾਂ, ਕਿਉਂਕਿ ਬਹੁਤੇ ਥਾਵਾਂ 'ਤੇ ਖਾਣ ਪੀਣ ਦੇ ਲੰਗਰ ਤੱਕ ਹੀ ਸੀਮਤ ਸੀਗਾ। ਅਸੀਂ ਕਿਹਾ ਵੀ ਆਪਾਂ ਆਪਣੇ ਇਤਿਹਾਸ ਨਾਲ, ਪੰਜਾਬੀ ਵਿਰਸੇ ਨਾਲ ਜੋੜਨ ਲਈ ਉਹਨਾਂ ਨੂੰ ਕੁਛ ਨਵਾਂ ਕਰੀਏ। ਫਿਰ ਅਸੀਂ ਇੱਥੇ ਗੇਮਾਂ ਦੇ ਰੂਪ ਦੇ ਵਿੱਚ ਬੱਚਿਆਂ ਨੂੰ ਸਿਖਾਉਣਾ ਸ਼ੁਰੂ ਕੀਤਾ, ਪੰਜਾਬੀ ਸਿਖਾਉਣੀ ਸ਼ੁਰੂ ਕੀਤੀ, ਇਤਿਹਾਸ ਅਤੇ ਗੁਰਬਾਣੀ ਨਾਲ ਜੋੜਨਾ ਸ਼ੁਰੂ ਕੀਤਾ ਜੀ। ਹਾਂਜੀ
ਜੀ, ਤੁਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ, ਸਾਰੇ ਸਰਕਾਰੀ ਮੁਲਾਜ਼ਮ ਹੋ, ਨਾਲ ਨਾਲ ਇਹ ਚਲਾਉਂਦੇ ਹੈਗੇ ਹੋ ਗੁਰੂ ਦਾ ਲੰਗਰ ਜਿਹੜਾ ਹੈ, ਗੁਰੂ ਦਾ ਗਿਆਨ ਲੰਗਰ?
ਹਾਂਜੀ ਬਹੁਤ ਜਿਹੜੇ ਸਾਡੇ ਨਾਲ ਘੱਟੋ ਘੱਟ ਜਿਹੜੇ ਸਾਡੇ ਮੇਨ ਮੈਂਬਰਸ ਨੇ, ਉਹਨਾਂ ਵਿੱਚੋਂ ਅਸੀਂ ਪੰਜ ਤੋਂ ਸੱਤ ਜਿਹੜੇ ਵਲੰਟੀਅਰਸ ਹੀ ਆ, ਉਹ ਅਸੀਂ ਸਾਰੇ ਗੌਰਮੈਂਟ ਜੋਬ ਕਰਦੇ ਹਾਂ ਅਤੇ ਇੱਕ ਸਾਡੇ ਭਾਜੀ ਨੇ, ਉਹ ਕਪੂਰਥਲੇ ਰੇਲ ਰੇਲ ਕੋਚ ਫੈਕਟਰੀ ਦੇ ਵਿੱਚ, ਉਹ ਹਰ ਸਾਲ ਇੱਥੇ ਸ ਇਸ ਮੌਕੇ ਦੌਰਾਨ ਆਉਂਦੇ ਨੇ ਅਤੇ ਕੁਛ ਬਿਜ਼ਨਸਮੈਨ ਵੀ ਹੈਗੇ ਨੇ ਜੀ ਸਾਡੇ।
ਤੇ ਕੀ ਨਾਮ ਹੈ ਜੀ ਤੁਹਾਡਾ? ਤੁਸੀਂ ਵੀ ਸਰਕਾਰੀ ਮਹਿਕਮੇ 'ਚ ਹੈਗੇ ਹੋ?
ਹਾਂਜੀ, ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ ਅਤੇ ਮੈਂ ਵੀ ਮਹਾਰਾਜ ਦੀ ਕਿਰਪਾ ਨਾਲ ਇਸ ਟੀਮ ਦਾ ਮੈਂਬਰ ਹੈਗਾ ਅਤੇ ਮੈਂ ਵੀ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਜੋਬ ਕਰਦਾ।
ਕਿਹੜੇ ਮਹਿਕਮੇ 'ਚ ਤੁਸੀਂ?
ਮੇਰੀ ਡਿਊਟੀ ਮਿਊਨਿਸਪਲ ਕਾਉਂਸਲ ਅਮਲੋਹ ਹੈ ਜੀ, ਇਹ ਵੀਰ ਜੀ ਦੀ ਖੰਨੇ ਡਿਊਟੀ ਹੈ ਇਹਨਾਂ ਦੀ।
ਅੱਛਾ, ਤੁਸੀਂ ਵੀ ਮਿਊਨਿਸਪਲ ਕਮੇਟੀ 'ਚੋਂ?
ਹਾਂਜੀ, ਮੈਂ ਵੀ ਮਿਊਨਸੀਪਲ ਕਾਉਂਸਲ ਖੰਨਾ ਦੇ ਵਿੱਚ ਹੀ ਹਾਂ।
ਅੱਛਾ, ਇਹ ਆਇਆ ਕਿਵੇਂ ਮਾਈਂਡ ਦੇ ਵਿੱਚ? ਅਸੀਂ ਹਰ ਸਾਲ ਦੇਖਦੇ ਹਾਂ ਨਵੇਂ-ਨਵੇਂ ਲੰਗਰ ਜਾਂ ਹਰ ਤਰੀਕੇ ਦਾ ਅਲੱਗ ਤਰੀਕੇ ਨਾਲ ਇਸ ਸਭਾ ਦੇ ਵਿੱਚ ਵੱਖ-ਵੱਖ ਵਿਲੱਖਣਤਾ ਦੇਖਣ ਨੂੰ ਮਿਲਦੀ ਹੈ, ਪਰ ਜਿਸ ਤਰੀਕੇ ਦੇ ਨਾਲ ਤੁਸੀਂ ਪੰਜਾਬੀ ਮਾਂ ਬੋਲੀ ਦੇ ਨਾਲ ਬੱਚਿਆਂ ਨੂੰ ਜੋੜਨ ਦਾ ਇਹ ਤਰੀਕਾ ਜਿਹੜਾ ਹੈਗਾ ਅਪਣਾਇਆ ਹੈਗਾ ਕਿ ਕਿਸ ਤਰੀਕੇ ਦੇ ਨਾਲ ਜੋੜਿਆ ਜਾ ਸਕੇ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਆਉਂਦੀ ਹੈਗੀ ਆ ਇੱਥੇ। ਹਾਲਾਂਕਿ ਬਾਰਿਸ਼ ਕਰਕੇ ਥੋੜ੍ਹਾ ਚਲੋ ਪੈਕਅਪ ਕਰ ਰਹੇ ਹੋ ਤੁਸੀਂ, ਕਿਸ ਤਰੀਕੇ ਦਾ ਟੈਸਟ ਲਿਆ ਜਾਂਦਾ ਜਾਂ ਬੱਚਿਆਂ ਨੂੰ ਕਿਸ ਤਰੀਕੇ ਦੇ ਗੇਮਸ ਖਿਡਵਾਈਆਂ ਜਾਂਦੀਆਂ ਨੇ ਜਾਂ ਕੀ ਕਰਵਾਇਆ ਜਾਂਦਾ ਇਸ?
ਇਹਦੇ ਵਿੱਚ ਬੇਸਿਕਲੀ ਕੀ ਵੀ ਇਹਦੇ ਵਿੱਚ ਨਾ ਗੁਰਬਾਣੀ, ਇਤਿਹਾਸ ਤੇ ਰਹਿਤ ਮਰਿਆਦਾ 'ਤੇ ਆਧਾਰਿਤ ਨੇ ਜਿਹੜੀਆਂ, ਉਹ ਇੱਕ ਐਕਟੀਵਿਟੀ ਗੇਮਸ ਬਣਾਈਆਂ ਨੇ ਸਾਡੀ ਸਾਰੀ ਟੀਮ ਵੱਲੋਂ ਰਲ ਕੇ। ਮਤਲਬ ਇੱਕ ਸ਼ੁਰੂਆਤ ਸਾਡੀ ਇੱਕ ਗੇਮ ਤੋਂ ਹੋਈ ਸੀ, ਪਰ ਇੱਕ ਗੇਮ ਇੱਕ ਗੇਮ ਤੋਂ ਬਾਅਦ ਹੈ ਜਿਹੜਾ ਉਹ ਜਿੰਨਾ ਜਿੰਨਾ ਸਾਨੂੰ ਰਿਸਪੌਂਸ ਮਿਲਿਆ ਇੱਕ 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 ਗੇਮ ਖਿਡਾਉਣ ਤੋਂ ਬਾਅਦ, ਅਤੇ ਹਰ ਸਾਲ ਅਸੀਂ ਫਿਰ ਨਵੀਂ ਨਵੀਆਂ ਗੇਮਾਂ ਅਸੀਂ ਉਹਦੇ 'ਚ ਬਣਾਉਣ ਲੱਗ ਗਏ, ਉਹ 'ਚੋਂ ਨਵੇਂ ਨਵੇਂ ਆਊਟਪੁੱਟ ਨਿਕਲਣ ਲੱਗ ਗਏ। ਹੁਣ ਦੀ ਪੋਜੀਸ਼ਨ ਇਹ ਹੈ ਵੀ ਸਾਡੇ ਕੋਲ ਘੱਟੋ ਘੱਟ ਨਹੀਂ ਤਾਂ ਪੰਦਰਾਂ ਸੋਲਾਂ ਤਾਂ ਗੇਮਸ ਹੈਗੀਆਂ ਨੇ, ਔਰ ਹਰ ਲੈਵਲ ਦੇ ਬੱਚੇ ਵਾਸਤੇ, ਮਤਲਬ ਯੂ ਕੇ ਜੀ ਦੇ ਬੱਚੇ ਤੋਂ ਲੈ ਕੇ ਸਾਡੇ ਕੋਲ ਜੇ ਕੋਈ ਸੱਠ ਸਾਲ ਦਾ ਬਜ਼ੁਰਗ ਆਉਂਦਾ ਤਾਂ ਉਹਦੇ ਵਾਸਤੇ ਵੀ ਗੇਮਸ ਹੈਗੀਆਂ। ਉਹਨੂੰ ਅਸੀਂ ਕੈਟੇਗਰਾਈਜ਼ ਕੀਤਾ ਹੋਇਆ। ਫੋਰਥ ਤੋਂ ਨੀਚੇ ਅਲੱਗ ਗੇਮਸ ਨੇ ਛੋਟੇ ਬੱਚਿਆਂ ਦੀਆਂ, ਉਹਨਾਂ ਦੀ ਓਪਨ ਚੈਲੰਜ ਗੇਮ ਅਲੱਗ ਨੇ, ਵੱਡਿਆਂ ਦੀਆਂ ਫਿਫਥ ਤੋਂ ਟਵੰਟੀ ਜਾਂ ਟਵੰਟੀ ਟੂ ਏਜ ਤੱਕ ਦੇ ਬੱਚਿਆਂ ਵਾਸਤੇ ਨੇ, ਉਸ ਤੋਂ ਉੱਪਰ ਓਪਨ ਗੇਮਸ ਆ ਜਾਂਦੀਆਂ। ਜਿਹੜਾ ਬੱਚਾ ਸਾਡੀ ਵੱਡੀਆਂ ਗੇਮਸ ਦੇ ਵਿੱਚੋਂ ਫਸਟ ਲੈਵਲ ਕਲੀਅਰ ਕਰਦਾ, ਉਸ ਤੋਂ ਬਾਅਦ ਉਹ ਆਡੀਓ ਸਟੋਰੀਜ਼ ਦੇ ਵਿੱਚ ਜਾਂਦਾ। ਆਡੀਓ ਸਟੋਰੀਜ਼ ਦੇ ਵਿੱਚੋਂ ਨੰਬਰ ਅੱਛੇ ਲੈਂਦਾ, ਫਿਰ ਉਹ ਜਾਂਦਾ ਔਨਲਾਈਨ ਪੇਪਰ ਦੇ ਵਿੱਚ। ਜਿਹੜਾ ਬੱਚਾ ਔਨਲਾਈਨ ਪੇਪਰ 'ਚੋਂ ਸੈਵਨਟੀ ਪਰਸੈਂਟ ਪਲੱਸ ਮਾਰਕਸ ਲੈਂਦਾ, ਅਸੀਂ ਉਹਦਾ ਕੂਪਨ ਹੈ ਜਿਹੜਾ ਲੱਕੀ ਡਰਾਅ ਦੇ ਵਿੱਚ ਪਾਉਂਦੇ ਹਾਂ। ਅਤੇ ਸ਼ਾਮ ਨੂੰ ਅਸੀਂ ਜਿਹੜੇ ਬੱਚਾ ਸਾਡੇ ਕੋਲ ਇੱਕ ਵਾਰੀ ਐਂਟਰ ਹੋ ਗਿਆ, ਰਜਿਸਟ੍ਰੇਸ਼ਨ ਕਰਾ ਲਈ, ਉਹਦਾ ਗਿਫਟ ਪੱਕਾ ਹੈ, ਚਾਹੇ ਉਹਨੂੰ ਕੁਛ ਆਉਂਦਾ ਚਾਹੇ ਨਹੀਂ ਆਉਂਦਾ।
ਅੱਛਾ, ਮਤਲਬ ਤੁਸੀਂ ਬੱਚਿਆਂ ਨੂੰ ਗਿਫਟ ਵੀ ਦਿੰਦੇ ਹੋ?
ਇੱਕ ਉਹਨੂੰ ਅਸੀਂ ਮੋਰਲ ਸਪੋਰਟ ਦੇ ਕੇ ਭੇਜਣਾ ਵੀ ਕੋਈ ਗੱਲ ਨਹੀਂ, ਨਹੀਂ ਆਉਂਦਾ ਕੋਈ ਗੱਲ ਨਹੀਂ, ਅੱਜ ਤੈਨੂੰ ਅਸੀਂ ਯਾਦ ਕਰਾ ਕੇ ਭੇਜਾਂਗੇ ਇੱਥੇ। ਤਾਂ ਬੱਚਾ ਇਸ ਗੱਲ 'ਤੇ ਇੰਨਾ ਖੁਸ਼ ਹੁੰਦਾ, ਜਿੰਨਾ ਤੁਸੀਂ ਪਿਆਰ ਨਾਲ ਉਹਨੂੰ ਸਿਖਾਉਂਦੇ ਹੋ, ਉਹ ਸਾਰੀਆਂ ਚੀਜ਼ਾਂ ਹੰਡਰਡ ਐਂਡ ਵਨ ਪਰਸੈਂਟ ਉਹਨੂੰ ਯਾਦ ਹੋ ਕੇ ਜਾਂਦੀਆਂ ਨੇ।
ਅੱਛਾ ਵੀਰ ਜੀ, ਕਿੰਨੇ ਕੁ ਬੱਚੇ ਇੱਥੇ ਅੱਜ ਤੁਹਾਡੇ ਕੋਲੇ ਆਏ? ਹਾਲਾਂਕਿ ਆਖਰੀ ਦਿਨ ਹੈਗਾ ਤੇ ਬਾਰਿਸ਼ ਨੇ ਥੋੜ੍ਹਾ ਕੰਮ ਵੀ ਵਿਗਾੜਤਾ।
ਜਿਹੜਾ ਆਂਕੜਾ ਮੈਂ ਤੁਹਾਨੂੰ ਇਹ ਦੱਸ ਸਕਦਾ, ਕਿਉਂਕਿ ਮੈਂ ਤੁਹਾਨੂੰ ਦਾ ਪੰਜ ਸੌ ਅਸੀਂ ਸਰਟੀਫਿਕੇਟ ਛਪਵਾਇਆ ਸੀਗਾ, ਜਿਹੜਾ ਬੱਚਿਆਂ ਨੂੰ ਨਾਲ ਦਿੱਤਾ ਜਾਂਦਾ ਹਰ ਇੱਕ ਬੱਚੇ ਨੂੰ, ਉਹ ਪੰਜ ਸੌ ਦਾ ਪੰਜ ਸੌ ਸਾਡੇ ਕੋਲ ਲੱਗ ਚੁੱਕੇ ਆ ਜੀ ਫਿਲਹਾਲ ਜੋ ਸਾਡੇ ਕੋਲ, ਮੇਰੇ ਕੋਲ, ਕਿਉਂਕਿ ਮੈਂ ਹਜੇ ਮੇਨ ਰਜਿਸਟਰ।
ਇਹ ਹਰ ਰੋਜ਼ ਦਾ ਜਾਂ ਤਿੰਨ ਦਿਨਾਂ 'ਚ?
ਇਹ ਦੋ ਦਿਨਾਂ ਦਾ ਹੈਗਾ ਜੀ। ਆਪਾਂ ਇਹ ਕਰ ਰਹੇ ਢਾਈ ਸੌ ਪਰ ਡੇ ਹੈ, ਕਿਉਂਕਿ ਬਹੁਤ ਸਾਰੇ ਬੱਚੇ ਉੱਪਰ ਲੰਘ ਵੀ ਜਾਂਦੇ ਨੇ ਟਾਈਮ ਕਰਕੇ, ਕੁਛ ਟਾਈਮ ਦੀ ਸ਼ੋਰਟ ਹੈ ਅਤੇ ਕੁਛ ਬੱਚੇ ਜਿਹੜੇ ਨੇ ਉਹ ਇੱਥੇ ਆਉਂਦੇ ਨੇ ਜੀ।
ਜੀ। ਤੇ ਜਿਵੇਂ ਪੰਜਾਬੀ ਮਾਂ ਬੋਲੀ ਦੇ ਨਾਲ ਜੋੜਨ ਦਾ ਤੁਸੀਂ ਉਪਰਾਲਾ ਕਰ ਰਹੇ ਹੋ, ਪਿਛਲੇ ਸਾਲ ਤੁਸੀਂ ਵੀਡੀਓ ਦਿਖਾ ਕੇ ਜਿਹੜਾ ਹੈਗਾ ਪਿਕਚਰਾਈਜੇਸ਼ਨ ਵਿਜ਼ੂਅਲ ਦਿਖਾ ਕੇ ਲੰਗਰ ਲਗਾਇਆ ਸੀਗਾ, ਉਸ ਤਰੀਕੇ ਨਾਲ ਮੋਟੀਵੇਟ ਕਰ ਰਹੇ ਸੀ। ਤਾਂ ਕੁਝ ਅਜਿਹੇ ਬੱਚੇ ਜਾਂ ਜ਼ਿਆਦਾਤਰ ਕਿੰਨੀ ਕੁ ਰੇਸ਼ੋ ਹੈਗੀ ਹੈ ਜਿਹੜੇ ਪੰਜਾਬੀ ਭਾਸ਼ਾ ਦਾ ਜਾਂ ਜਿਨ੍ਹਾਂ ਨੂੰ ਗਲਤੀਆਂ ਜਾਂ ਕਿਸ ਤਰੀਕੇ ਦੀ ਬੱਚਿਆਂ ਦਾ ਰੁਝਾਨ ਹੈ ਜਾਂ ਗਲਤੀਆਂ ਕਿਸ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਫਿਰ ਸਿਖਾਉਂਦੇ ਹੋ?
ਦੇਖੋ, ਜਿਹੜੇ ਬਹੁਤ ਸਾਰੇ ਬੱਚੇ ਜਿਵੇਂ ਦੇਖੋ ਪੰਜਾਬ ਆਪਣਾ ਸੂਬਾ ਅਤੇ ਬਹੁਤ ਸਾਰੇ ਬੱਚੇ ਅੱਜ ਕੱਲ੍ਹ ਹਿੰਦੀ ਦਾ ਰੁਝਾਨ ਜਾਂ ਇੰਗਲਿਸ਼ ਦਾ ਰੁਝਾਨ ਵੱਧਦਾ ਜਾ ਰਿਹਾ ਹੈ ਨਾ, ਕਨਵੈਂਟ ਸਕੂਲਾਂ ਕਰਕੇ ਉਹਨਾਂ ਦਾ ਰੁਝਾਨ ਉਵੇਂ ਹੋ ਹੋ ਰਿਹਾ।
ਕਨਵੈਂਟ ਸਕੂਲਾਂ ਕਰਕੇ।
ਦੇਖੋ, ਉਹ ਵੀ ਲੈਂਗੁਏਜ ਸਾਰੀ ਸਿੱਖਣੀ ਚਾਹੀਦੀ ਹੈ, ਪਰ ਜੋ ਆਪਣੀ ਸਟੇਟ ਦੀ ਭਾਸ਼ਾ ਉਹ ਸਭ ਤੋਂ ਪਹਿਲੇ ਹੈ ਜੀ, ਹੈ ਨਾ। ਅਤੇ ਅਸੀਂ ਅਸੀਂ ਉਹਨਾਂ 'ਚ ਰੁਝਾਨ ਕਾਫੀ ਵੱਧ ਰਿਹਾ ਕਿਉਂਕਿ ਬੱਚਿਆਂ ਨੂੰ ਜਿਹੜੀਆਂ ਅਸੀਂ ਬੁੱਕਸ ਵੀ ਦਿੰਦੇ ਹਾਂ ਉਹ ਇੰਨੀਆਂ ਅਟਰੈਕਟਿਵ ਹੁੰਦੀਆਂ, ਇੰਨੀਆਂ ਸੋਹਣੀਆਂ ਹੁੰਦੀਆਂ ਵੀ ਉਹ ਬੱਚੇ ਉਹ ਊੜਾ ਆੜਾ ਪੜ੍ਹਨ ਨੂੰ ਮਜਬੂਰ ਹੁੰਦੇ ਨੇ। ਅਤੇ ਅਸੀਂ ਜਿਵੇਂ ਪਿਛਲੀ ਵਾਰੀ ਇੱਕ ਟੀਚਾ ਦੇ ਦਿੰਦੇ ਹਾਂ ਉਹਨਾਂ ਨੂੰ ਵੀ ਜਿਹੜਾ ਅਗਲੇ ਸਾਲ ਇਹ ਟੀਚਾ ਕਰਕੇ ਆਊਗਾ ਕੰਪਲੀਟ, ਅਤੇ ਉਹਨੂੰ ਸਪੈਸ਼ਲ ਅਸੀਂ ਸਨਮਾਨ ਕਰਾਂਗੇ ਜੀ। ਉਹ ਬੱਚੇ ਬਹੁਤ ਫਿਰ ਆਪਣਾ ਟੀਚਾ ਕੰਪਲੀਟ ਕਰਕੇ ਇਸ ਵਾਰ ਬਹੁਤ ਬੱਚੇ ਆਏ ਨੇ ਜੀ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਤੁਸੀਂ ਸੁਣਿਆ ਇੱਕ ਅਨੋਖਾ ਲੰਗਰ ਜੋ ਬੱਚਿਆਂ ਨੂੰ ਪੰਜਾਬੀ ਮਾਂ ਬੋਲੀ ਦੇ ਨਾਲ ਜੋੜਨ ਦੇ ਲਈ ਉਪਰਾਲਾ ਕਰ ਰਿਹਾ ਹੈਗਾ। ਹਰ ਸਾਲ ਸ਼ਹੀਦੀ ਜੋੜ ਮੇਲੇ ਦੇ ਵਿੱਚ ਗੁਰੂ ਗਿਆਨ ਲੰਗਰ ਸੰਸਥਾ ਵੱਲੋਂ ਅਨੋਖਾ ਲੰਗਰ ਲਗਾਇਆ ਜਾਂਦਾ। ਇਸ ਵਾਰ ਬੱਚਿਆਂ ਨੂੰ ਇਨਾਮ ਵੰਡੇ ਗਏ ਨੇ ਤੇ ਅਲੱਗ-ਅਲੱਗ ਤਰੀਕੇ ਦੇ ਟੈਸਟ ਇਹਨਾਂ ਵੱਲੋਂ ਲਏ ਜਾਂਦੇ ਨੇ। ਸਭ ਤੋਂ ਇੰਟਰਸਟਿੰਗ ਗੱਲ ਇਹ ਹੈ, ਮੋਸਟਲੀ ਇਸ guru gyan langar ਦੀ ਜੋ ਸੰਸਥਾ ਹੈ ਉਸ ਦੇ ਵਿੱਚ ਜ਼ਿਆਦਾਤਰ ਸਰਕਾਰੀ ਮੁਲਾਜ਼ਮ ਨੇ ਆਪਣੀ ਡਿਊਟੀ ਦੇ ਨਾਲ ਨਾਲ ਇਸ ਸ਼ਹੀਦੀ ਜੋੜ ਮੇਲੇ ਦੇ ਵਿੱਚ ਆ ਕੇ ਇੱਕ ਅਨੋਖਾ ਉਪਰਾਲਾ ਇਹ ਕਰ ਰਹੇ ਨੇ। sri fatehgarh sahib ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ। ਪੰਜਾਬੀ ਮਾਂ ਬੋਲੀ ਨੂੰ ਲੈ ਕੇ, gurmukhi ਭਾਸ਼ਾ ਨੂੰ ਲੈ ਕੇ ਇੱਕ ਨਿਵੇਕਲਾ ਲੰਗਰ ਜਿਹੜਾ ਹੈਗਾ guru gyan langar ਇਸ ਸ਼ਹੀਦੀ ਜੋੜ ਮੇਲੇ ਦੇ ਵਿੱਚ ਹਰ ਸਾਲ ਦੇਖਣ ਨੂੰ ਮਿਲਦਾ।
ਬਹੁਤੇ ਥਾਵਾਂ 'ਤੇ ਖਾਣ ਪੀਣ ਦੇ ਲੰਗਰ ਤੱਕ ਹੀ ਸੀਮਤ ਸੀਗਾ। ਅਸੀਂ ਕਿਹਾ ਵੀ ਆਪਾਂ ਆਪਣੇ ਇਤਿਹਾਸ ਨਾਲ, ਪੰਜਾਬੀ ਵਿਰਸੇ ਨਾਲ ਜੋੜਨ ਲਈ ਉਹਨਾਂ ਨੂੰ ਕੁਛ ਨਵਾਂ ਕਰੀਏ। ਫਿਰ ਅਸੀਂ ਇੱਥੇ ਗੇਮਾਂ ਦੇ ਰੂਪ ਦੇ ਵਿੱਚ ਬੱਚਿਆਂ ਨੂੰ ਸਿਖਾਉਣਾ ਸ਼ੁਰੂ ਕੀਤਾ, ਪੰਜਾਬੀ ਸਿਖਾਉਣੀ ਸ਼ੁਰੂ ਕੀਤੀ, ਇਤਿਹਾਸ ਅਤੇ ਗੁਰਬਾਣੀ ਨਾਲ ਜੋੜਨਾ ਸ਼ੁਰੂ ਕੀਤਾ ਜੀ। ਅਸੀਂ ਪੰਜ ਤੋਂ ਸੱਤ ਜਿਹੜੇ ਵਲੰਟੀਅਰਸ ਹੀ ਹਾਂ, ਉਹ ਅਸੀਂ ਸਾਰੇ ਗੌਰਮੈਂਟ ਜੋਬ ਕਰਦੇ ਹਾਂ ਅਤੇ ਇੱਕ ਸਾਡੇ ਭਾਜੀ ਨੇ, ਉਹ ਕਪੂਰਥਲੇ ਰੇਲ ਰੇਲ ਕੋਚ ਫੈਕਟਰੀ ਦੇ ਵਿੱਚ, ਉਹ ਹਰ ਸਾਲ ਇੱਥੇ ਸ ਇਸ ਮੌਕੇ ਦੌਰਾਨ ਆਉਂਦੇ ਨੇ।
ਵੀ ਇਹਦੇ ਵਿੱਚ ਨਾ ਗੁਰਬਾਣੀ, ਇਤਿਹਾਸ ਤੇ ਰਹਿਤ ਮਰਿਆਦਾ ਤੇ ਆਧਾਰਿਤ ਨੇ ਜਿਹੜੀਆਂ, ਉਹ ਇੱਕ ਐਕਟੀਵਿਟੀ ਗੇਮਸ ਬਣਾਈਆਂ ਨੇ ਸਾਡੀ ਸਾਰੀ ਟੀਮ ਵੱਲੋਂ ਰਲ ਕੇ। ਮਤਲਬ ਇੱਕ ਸ਼ੁਰੂਆਤ ਸਾਡੀ ਇੱਕ ਗੇਮ ਤੋਂ ਹੋਈ ਸੀ, ਪਰ ਇੱਕ ਗੇਮ ਤੋਂ ਬਾਅਦ ਹੈ ਜਿਹੜਾ ਉਹ ਜਿੰਨਾ ਜਿੰਨਾ ਸਾਨੂੰ ਰਿਸਪੌਂਸ ਮਿਲੇ ਤੇ ਹਰ ਸਾਲ ਅਸੀਂ ਫਿਰ ਨਵੀਂ ਨਵੀਆਂ ਗੇਮਾਂ ਅਸੀਂ ਉਹਦੇ 'ਚ ਬਣਾਉਣ ਲੱਗ ਗਏ।
ਬਹੁਤ ਸਾਰੇ ਬੱਚੇ ਅੱਜ ਕੱਲ੍ਹ ਹਿੰਦੀ ਦਾ ਰੁਝਾਨ ਜਾਂ ਇੰਗਲਿਸ਼ ਦਾ ਰੁਝਾਨ ਵੱਧਦਾ ਜਾ ਰਿਹਾ ਹੈ ਨਾ, ਕਨਵੈਂਟ ਸਕੂਲਾਂ ਕਰਕੇ ਉਹਨਾਂ ਦਾ ਰੁਝਾਨ ਉਵੇਂ ਹੋ ਹੋ ਰਿਹਾ।
ਕਨਵੈਂਟ ਸਕੂਲਾਂ ਕਰਕੇ।
ਦੇਖੋ, ਉਹ ਵੀ ਲੈਂਗੁਏਜ ਸਾਰੀ ਸਿੱਖਣੀ ਚਾਹੀਦੀ ਹੈ, ਪਰ ਜੋ ਆਪਣੀ ਸਟੇਟ ਦੀ ਭਾਸ਼ਾ ਉਹ ਸਭ ਤੋਂ ਪਹਿਲੇ ਹੈ ਜੀ।
Jagbani ਟੀਵੀ ਦੇਖ ਰਹੇ ਹੋ ਤੁਸੀਂ, ਤਾਂ ਲਗਾਤਾਰ ਸ਼ਹੀਦੀ ਜੋੜ ਮੇਲੇ ਤੋਂ ਤੁਹਾਨੂੰ ਵੱਖ-ਵੱਖ ਤਸਵੀਰਾਂ ਦਿਖਾ ਰਹੇ ਹਾਂ। ਇਸ ਵੇਲੇ ਅਸੀਂ ਮੌਜੂਦ ਹਾਂ ਇੱਕ ਅਨੋਖੇ ਲੰਗਰ ਦੇ ਵਿੱਚ। ਹਾਲਾਂਕਿ ਬਾਰਿਸ਼ ਦੇ ਚੱਲਦਿਆਂ ਥੋੜਾ ਪੈਕਅਪ ਹੋ ਰਿਹਾ ਹੈਗਾ, ਪਰ ਮੈਂ ਆਪਣੇ ਵੀਡੀਓ ਜਰਨਲਿਸਟ ਨੂੰ ਕਹਾਂਗਾ।